ਕਿੰਨੇ ਦਿਨ ਹੋ ਗਏ ਪਿੰਦਰ ਨਾਲ ਮੇਰੀ ਗੱਲ ਹੀ ਨਹੀਂ ਹੋਈ, ਕਰਦੀ ਨਾ ਉਹਨਾਂ ਨੂੰ ਫੋਨ। ਹਾਏ ਹਾਏ, ਕਿੰਨੇ ਮੈਸੇਜ ਕੀਤੇ ਉਹਨਾਂ ਨੇ।
ਹੈਲੋ।
ਹੈਲੋ।
ਹਾਂਜੀ, ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ?
ਸਾਡੇ ਵੀ ਠੀਕ ਠਾਕ। ਆ ਗਿਆ ਚੇਤਾ?
ਲੈ ਦੱਸ, ਹੋਰ ਆਉਣਾ ਨਹੀਂ ਸੀ?
ਨਹੀਂ, ਕਿੰਨੇ ਮੈਸੇਜ ਕੀਤੇ, ਨਾ ਕੋਈ ਰਿਪਲਾਈ, ਨਾ ਕੋਈ ਲੈਣਾ ਨਾ ਦੇਣਾ।
ਫਿਰ ਤੁਹਾਨੂੰ ਪਤਾ ਤੇ ਹੈਗਾ ਘਰ ਵਿੱਚ ਵਿਆਹ ਚੱਲਣ ਡਿਆ ਸੀ, ਮੈਂ ਕਿਹਾ ਉਹ ਤਿਆਰੀਆਂ ਨਹੀਂ ਮੁੱਕਦੀਆਂ ਹੈਗੀਆਂ।
ਆਹੋ, ਵੇਖੋ ਤੁਸੀਂ ਵਿਆਹ।
ਲੈ ਤੁਹਾਨੂੰ ਵੀ
ਸਾਨੂੰ ਸਾਨੂੰ ਨੀ ਸੱਦਿਆ।
ਮੈਂ ਤੁਹਾਨੂੰ ਕਿਹਾ ਤੇ ਸਹੀ ਸੀ ਵੀ ਆ ਜਿਓ ਤੁਸੀਂ ਵੀ।
ਤੇਰਾ ਇਰਾਦਾ ਸੀ ਕਿ ਸੱਦ ਕੇ ਤੇ ਕਟਾਵਾਂ ਹਨਾ।
ਲੈ ਆਪੇ ਪਹਿਲਾਂ ਕਹਿੰਦੇ ਸਾਨੂੰ ਨਹੀਂ ਸੱਦਿਆ, ਹੁਣ ਤੁਸੀਂ ਦੂਜੇ ਬੰਨੇ ਹੋ ਗਏ ਹੋ।
ਠੀਕ ਆ, ਹੋਰ ਸ਼ੁਕਰ ਆ ਕਿਤੇ ਫੋਨ ਕਰ ਲਿਆ।
ਉਹ ਫਿਰ ਹੁਣ ਪ੍ਰਾਹੁਣੇ ਪ੍ਰਾਹੁਣੇ ਗਏ ਸੀ ਤੇ ਮੈਂ ਕਿਹਾ ਚੱਲ ਇੱਕ ਵਾਰੀ ਪਿੰਦਰ ਨਾਲ ਗੱਲ ਹੀ ਕਰ ਲੈਂਦੀ ਆ। ਕੱਲ ਵੀ ਮੈਂ ਤੁਹਾਨੂੰ ਲੱਗੀ ਹਾਂ ਫੋਨ ਲਾਉਣ ਤੇ ਉਦੋਂ ਨਾ ਪ੍ਰਾਹੁਣੇ ਆਏ ਸੀ ਘਰ ਦੇ ਵਿੱਚ, ਤੇ ਇੱਧਰ ਜਦੋਂ ਫੋਨ ਫੜਨ ਲੱਗੀ ਉਦੋਂ ਹੀ ਕੋਈ ਨਾ ਕੋਈ ਆਵਾਜ਼ ਮਾਰ ਦਿੰਦਾ ਸੀ, ਤੇ ਤਾਂ ਕਰਕੇ ਐਵੇਂ ਤੁਸੀਂ ਇੰਨਾ ਗੁੱਸਾ ਨਾ ਕਰੋ।
ਉਹਨੇ ਗੁੱਸਾ ਹੁਣ ਕਾਹਦਾ ਕਰਨਾ ਵਾ? ਚੱਲ ਬੰਦਾ ਟਾਈਮ ਚੋਂ ਟਾਈਮ ਕੱਢ ਕੇ ਫੋਨ ਤੇ ਕਰ ਲੇ ਇੱਕ ਵਾਰੀ।
ਮੈਂ ਤੁਹਾਨੂੰ ਕਹਿਣ ਤੇ ਦੀ ਨਹੀਂ ਟਾਈਮ ਲੱਗਾ, ਫਿਰ ਕੀ ਹੋ ਗਿਆ, ਮੈਂ ਹੁਣ ਫੋਨ ਕੀਤਾ ਹੀ ਆ ਨਾ, ਮੇਰਾ ਟਾਈਮ ਜਦੋਂ ਲੱਗਾ ਵਾ।
ਚੱਲ ਠੀਕ ਆ, ਹੁਣ ਦਾਬੇ ਕੋ ਮਰੀ ਜਾਣ ਡਈ ਆਂ।
ਹਾਂ, ਫਿਰ ਤੁਸੀਂ ਵੀ ਨੀ ਨਾ ਮੰਨਣ ਦੀ ਗੱਲ।
ਠੀਕ ਆ, ਤੇ ਫਿਰ ਕਿੱਦਾਂ ਦੀ ਲੱਗੀ ਭਾਬੀ, ਵਧੀਆ ਸੁਭਾਅ ਸੁ?
ਹਾਂ, ਭਾਬੀ ਬੜੇ ਹੀ ਚੰਗੇ ਨੇ।
ਅੱਛਾ।
ਹੂੰ, ਸੋਹਣੇ ਵੀ ਬੜੇ ਆ।
ਠੀਕ ਆ, ਤੇ ਕੀਤੀ ਘਰ ਗੱਲ ਗੁੱਲ ਕਿ ਨਹੀਂ ਤੂੰ ਅਜੇ?
ਨਹੀਂ ਨਹੀਂ ਪਿੰਦਰ, ਹਾਲੇ ਨੀ ਮੈਂ ਗੱਲ ਕੀਤੀ ਹੈਗੀ, ਪਹਿਲਾਂ ਤੁਸੀਂ ਆਪਣੇ ਨਾਲ ਘਰਦਿਆਂ ਨਾਲ ਗੱਲ ਕਰੋ ਹਾਂ।
ਉਹ ਮੈਂ ਤੇ ਕਰ ਹੀ ਲੈਣੀ ਏ, ਇਧਰੋਂ ਹਾਂ ਹੋਏਗੀ ਤੇ ਫੇਰ ਹੈ ਨਾ।
ਨਹੀਂ ਨਾ, ਪਹਿਲਾਂ ਤੁਸੀਂ ਆਪਣੇ ਘਰ ਦੇ ਮਨਾਓ ਹਾਂ। ਜੇ ਮੇਰੇ ਮੰਨ ਲਓ ਬਾਈ ਚਾਂਸ ਨਾ ਵੀ ਮੰਨਣਗੇ ਤੇ ਤੁਹਾਡੇ ਜ਼ੋਰ ਜ਼ੋਰ ਪਾ ਕੇ ਮਨਾ ਤੇ ਲੈਣਗੇ ਨਾ।
ਮੈਂ ਤੇ ਆਪਣੇ ਮਨਾ ਲੈਣੇ ਨੇ, ਜੇ ਮੈਂ ਉਹਨਾਂ ਨੂੰ ਕਹਿ ਤਾ ਉਹਨਾਂ ਕਹਿਣਾ ਠੀਕ ਹੈ, ਤੇ ਮੈਂ ਮੁੜ ਕੇ ਕਿੱਦਾਂ ਲੈ ਕੇ ਆਵਾਂਗਾ ਉਹਨਾਂ ਨੂੰ ਇੱਥੇ?
ਨਹੀਂ, ਮੈਂ ਹਾਲੇ ਨਹੀਂ ਗੱਲ ਕਰਨੀ ਹੈਗੀ, ਪਹਿਲਾਂ ਤੁਸੀਂ ਗੱਲ ਕਰੋ ਆਪਣੇ ਘਰ ਨਾਲ।
ਨਵ।
ਚਲੋ ਠੀਕ ਹੈ ਪਿੰਦਰ, ਮੰਮੀ ਬੁਲਾਉਂਦੇ ਨੇ।
ਨਾ ਪੁੱਤ ਕਿੱਥੇ ਆ? ਆਪਣੀ ਮਾਸੀ ਨੂੰ ਫੋਨ ਲਾ ਦੇ ਮੇਰੀ ਧੀ। ਕੀ ਕਰਦੀ ਪੁੱਤ ਇੱਥੇ ਬਹਿ ਕੇ?
ਕੁਛ ਨੀ ਮੰਮੀ, ਮੇਰੀ ਨਾ ਫਰੈਂਡ ਦਾ ਫੋਨ ਆਉਂਦਾ ਸੀ, ਕਹਿੰਦੀ ਸੀ ਵੀ ਹੁਣ ਤੇ ਕਿੰਨੇ ਦਿਨ ਹੋ ਗਏ ਨੇ ਤੂੰ ਕਾਲਜ ਆਉਣ ਹੀ ਨਹੀਂ ਦੀ।
ਹਮ।
ਮੈਂ ਕਿਹਾ ਕੋਈ ਨੀ, ਸਵੇਰ ਤੋਂ ਆਵਾਂਗੀ।
ਚੱਲ ਕੋਈ ਨੀ ਪੁੱਤ, ਜਾਇਆ ਕਰ।
ਹਾਂਜੀ।
ਮੈਨੂੰ ਆਹ ਆਪਣੀ ਮਾਸੀ ਨੂੰ ਫੋਨ ਲਾ ਕੇ ਦੇ, ਉਹਨੇ ਫੇਰ ਗੁੱਸਾ ਕਰਨਾ, ਬਾਅਦ ਵਿੱਚ ਫੋਨ ਨਹੀਂ ਲਾਇਆ। ਜਿਹੜੀ ਭਾਜੀ ਹੈ ਨਾ, ਉਹਦਾ ਵੀ ਕੰਮ ਮੁਕਾਈਏ, ਪੁੱਛ ਲੈਨੇ ਕਿੰਨੀ ਕਿੰਨੀ ਚਾਹੀਦੀ, ਬਾਅਦ ਚ ਇਹ ਨਾ ਕਹਿਣ ਘੱਟ ਵਾ।
ਠੀਕ ਹੈ, ਆ ਲਓ ਮੰਮੀ।
ਕੀ ਗੱਲ ਸੰਨੀ, ਤੁਹਾਨੂੰ ਚਾਹੀਦਾ ਹੀ ਕੁਛ?
ਉਹ ਨਹੀਂ ਚਾਹੀਦਾ ਤੇ ਕੁੱਖ ਨਹੀਂ ਸੀ। ਮੈਂ ਮੰਮੀ ਨੂੰ ਲੱਭਣ ਡਿਆ, ਮੰਮੀ ਲੱਭੇ ਨੀ ਗੇ।
ਮੰਮੀ ਇੱਥੇ ਬਾਹਰ ਹੀ ਹੋਣੇ ਆ ਕਿਤੇ।
ਤੇ ਆਹ ਤਨਖਾਹ ਮਿਲੀ ਸੀਗੀ, ਇਹੋ ਫੜਾਉਣੀ ਤੇ ਇਦਾਂ ਕਰ, ਆ ਤੂੰ ਰੱਖ ਲੈ ਫਿਰ।
ਨਹੀਂ ਨਹੀਂ, ਇਹ ਮੈਂ ਨਹੀਂ ਗੀ ਰੱਖਣੀ।
ਕਿਉਂ?
ਮੰਮੀ ਹੋਣਾ ਨੇ ਕਹਿਣਾ ਵਾ ਵੀ ਚੱਲ ਅਜੇ ਪੰਦਰਾਂ ਦਿਨ ਹੋਏ ਆ ਇਹਨੂੰ ਤੇ ਆਣ ਕੇ ਇਹਨੂੰ ਤਨਖਾਹ ਫੜਾਤੀ ਆ ਇਹਨੇ, ਤੁਸੀਂ ਮੰਮੀ ਹੋਣਾ ਨੂੰ ਦਿਓ।
ਮੇਰੀ ਗੱਲ ਸੁਣ ਸੁਦੈਨੇ, ਤੂੰ ਰੱਖ ਲੈ, ਮੰਮੀ ਰੱਖ ਲੈ, ਗੱਲ ਤੇ ਇੱਕ ਹੀ ਆ। ਤੈਨੂੰ ਮੈਂ ਉਦੋਂ ਕੀ ਕਿਹਾ ਸੀਗਾ? ਖੱਟਿਆ ਕਮਾਇਆ ਸਾਰੀ ਤੇਰੀ ਝੋਲੀ ਪਾਇਆ।
ਚੱਲ ਉਹ ਤੇ ਕੋਈ ਗੱਲ ਨਹੀਂ ਆ, ਫਿਰ ਵੀ ਅਜੇ ਨਵਾਂ ਨਵਾਂ ਕੰਮ ਆ ਤੇ ਮੁੜ ਕੇ ਮੰਮੀ ਹੁਣੀ ਕਹਿਣਗੇ ਵੀ ਚੱਲ ਅਜੇ ਹੁਣੇ ਆਈ ਹੈ ਤੇ ਇਹਨੂੰ ਫਿਰ ਫੜਾਉਣ ਵੀ ਡੈ ਪਿਆ ਤਨਖਾਹ।
ਰੱਖ ਲਾ, ਕੋਈ ਗੱਲ ਨੀ, ਮੰਮੀ ਨੇ ਵੀ ਰੱਖਣੀ ਆ, ਤੂੰ ਰੱਖ ਲੈ, ਜੇ ਲੋੜ ਹੋਊਗੀ ਤੇ ਵਰਤ ਲਾਂਗੇ।
ਨਹੀਂ ਨਹੀਂ, ਤੁਸੀਂ ਮੰਮੀ ਨੂੰ ਦੇ ਦਿਓ। ਮੇਰੀ ਗੱਲ ਸੁਣੋ, ਏਦਾਂ ਨਾ ਵੱਡਿਆਂ ਦੀ ਇੱਜ਼ਤ ਨਹੀਂ ਰਹਿੰਦੀ ਹੈਗੀ। ਹਜੇ ਮੈਂ ਕੱਲ ਆਈ ਆ, ਅਗਲਿਆਂ ਨੇ ਕਹਿਣਾ ਆਉਂਦੀ ਨੇ ਉੱਤੇ ਸ਼ੋਰਾ ਪਾ ਲਿਆ ਵਾ, ਉਹ ਜਾ ਕੇ ਉਹਨੂੰ ਤਨਖਾਹ ਫੜਾਉਣ ਡਿਆ ਪਿਆ ਵਾ।
ਉਹ ਚੱਲ ਬਾਬਾ, ਤੂੰ ਜ਼ਿਆਦਾ ਸਿਆਣੀ ਆ, ਮੈਂ ਨਹੀਂ ਇੰਨਾ ਸੋਚਦਾ ਜਿੰਨਾ ਤੂੰ ਸੋਚਣ ਡਈ ਆ। ਮੈਂ ਮੰਮੀ ਨੂੰ ਹੀ ਫੜਾ ਦੂੰਗਾ, ਕੋਈ ਗੱਲ ਨੀ, ਮੈਂ ਇੱਥੇ ਰੱਖ ਦਿੰਦਾ ਵਾ। ਤੇ ਇਦਾਂ ਕਰ, ਮੈਨੂੰ ਭੁੱਖ ਬੜੀ ਲੱਗੀ ਆ, ਰੋਟੀ ਲਿਆ ਪਹਿਲੇ।
ਕੋਈ ਨਹੀਂ, ਮੈਂ ਲਿਆਉਣੀ ਆ।
ਹਾਂ।
ਗੇਟ ਤੇ ਬੰਦ ਵਾ, ਚੱਲ ਕੋਈ ਨਹੀਂ, ਖੜਕਾਉਣੀ ਆ।
ਪਤਾ ਨਹੀਂ ਬਾਹਰ ਕੌਣ ਹੈ। ਅੱਛਾ ਜੀਵਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ, ਸਿਹਤਾਂ ਠੀਕ ਠਾਕ ਆ?
ਵਧੀਆ ਵਧੀਆ, ਮੁੜ ਕੇ ਕਿਤੇ ਫੇਰਾ ਹੀ ਨਹੀਂ ਮਾਰਿਆ।
ਫੇਰਾ ਕੀ ਮਾਰਨਾ ਸੀ, ਮਿਸਤਰੀ ਲੱਗੇ ਆ ਨਾ, ਤੇ ਘੜੀ ਘੜੀ ਚਾਹ, ਕਦੀ ਸਬਜ਼ੀ, ਕਦੀ ਕੁਛ, ਏਦਾਂ ਹੀ ਦਿਨ ਲੰਘ ਜਾਂਦਾ ਵਾ।
ਹਾਂ ਅੱਛਾ, ਚਲ ਆ ਜਾ ਫਿਰ। ਹੈਂ, ਮੈਂ ਅੱਗੇ ਆਖਣ ਡਈ ਹਾਂ ਜਾਂ ਆਪਦੀ ਕੰਮ 'ਚ ਬਿਜੀ ਆ ਹੁਣ।
ਬਸ ਇਹੋ ਹੀ ਗੱਲ ਕੇ।
ਮੈਂ ਤਾਂ ਨਹੀਂ, ਤੂੰ ਬਹਿ, ਮੈਂ ਪਾਣੀ ਲਿਆਵਾਂ।
ਨਹੀਂ ਭੈਣ ਜੀ, ਇੱਥੋਂ ਤੇ ਆਈ ਆ ਮੈਂ ਤੇ ਪਾਣੀ ਪੀ ਕੇ ਆਈ ਸੀਗੀ।
ਹਾਂ ਅੱਛਾ ਅੱਛਾ ਠੀਕ, ਅੱਛਾ ਅੱਛਾ ਠੀਕ ਹੈ।
ਮੇਰਾ ਬੜਾ ਜੀ ਕਰਨ ਡਿਆ ਸੀ ਸਵੇਰ ਦਾ ਆਉਣ ਨੂੰ। ਇਹ ਬੰਬੀ ਵੱਲ ਨੂੰ ਚਲ ਗਏ ਸੀਗੇ ਤੇ ਹੁਣ ਆਏ, ਤੇ ਹੁਣ ਮੈਂ ਹੁਣ ਤੁਸੀਂ ਬਹੁ ਘਰ ਤੇ ਮੈਂ ਜਾ ਕੇ ਆਵਾਂ, ਨਿਆਣੇ ਵੇਖ ਕੇ ਆਵਾਂ।
ਤੇ ਮਿਸਤਰੀਆਂ ਦਾ ਕਿੰਨਾ ਕੁ ਹੋ ਗਿਆ?
ਮਿਸਤਰੀਆਂ ਦਾ ਬਸ ਡੇ ਪਲਸਤਰ ਕਰਨ ਹੁਣ।
ਅੱਛਾ ਅੱਛਾ, ਚੱਲ ਵਧੀਆ ਵਾ, ਚੱਲ ਕਿਤੇ ਨਵੇਂ ਘਰ ਆਪਣੇ ਆਓਗੇ।
ਹਾਂਜੀ, ਆਹੋ, ਬਸ ਪੰਦਰਾਂ ਵੀਹ ਦਿਨ ਵਾ।
ਅੱਛਾ ਅੱਛਾ,
ਆਹੋ, ਮੁੜ ਕੇ ਆਈ ਜਾਈਏ ਭਾਵੇਂ।
ਚਲੋ ਕੋਈ ਨੀ।
ਤੇ ਨਵ ਗਈ ਕਾਲਜ?
ਆਹ ਨਵ ਗਈ ਹੈ, ਵਾਹਵਾ ਦਿਨ ਤੇ ਛੁੱਟੀਆਂ ਰਹੀਆਂ ਤੇ ਹੁਣ ਕਾਲਜ ਲੱਗ ਗਏ ਤੇ ਹੁਣ ਜਾਂਦੀ ਹੈ।
ਅੱਛਾ, ਹਾਂਜੀ ਹਾਂਜੀ, ਠੀਕ ਆ ਠੀਕ ਆ। ਤੇ ਵਹੁਟੀ ਨੀ ਦਿਖਣ ਡਈ ਕਿਤੇ?
ਵਹੁਟੀ ਵਹੁਟੀ ਨੇ ਕੀ ਕਰਨਾ ਵਾ, ਅੰਦਰ ਲੰਮੇ ਪਈ ਆ। ਮੈਂ ਕਿਹਾ ਚੱਲ ਕੋਈ ਗੱਲ ਨੀ ਪੁੱਤ, ਤੂੰ ਲੰਮੇ ਪੈ ਜਾ। ਮੈਂ ਕੋਈ ਕੰਮ ਕਰਾਂ ਤਾਂ ਨਿੱਕਾ ਮੋਟਾ ਲੱਗੋ ਉਹ ਵੀ ਕਰ ਦਿੰਦੀ ਆ, ਕਦੀ ਕੱਪੜੇ ਪ੍ਰੈਸ ਕਰਦੇ, ਕਦੀ ਲਾਗੇ ਬਹਿ ਜਾ, ਕਦੀ ਖਲੋ ਜਾ। ਤੇ ਨਿਆਣਿਆਂ ਦਾ ਤੈਨੂੰ ਪਤਾ ਹੀ ਹੈ, ਮੈਂ ਆਪ ਹੀ ਨੀ ਉਹਨੂੰ ਕੰਮ ਦਉਂਦੀ, ਸਾਰੀ ਉਮਰ ਕੰਮ ਹੀ ਕਰਨਾ ਵਾ।
ਤੇ ਚੌਂਕੇ ਨੀ ਚੜਾਈ ਅਜੇ?
ਨਹੀਂ ਨਹੀਂ, ਅਜੇ ਨੀ ਚੌਂਕੇ ਚੜਾਈ, ਕੋਈ ਗੱਲ ਨੀ, ਚੌਂਕੇ ਹੀ ਚੜਨਾ ਸਾਰੀ ਉਮਰ, ਕੰਮ ਹੀ ਕਰਨਾ ਵਾ।
ਹਾਂ,
ਆਹੋ ਹੀ ਚਾਰ ਦਿਨ ਨੇ ਆਪਣਾ, ਉਹ ਗੱਲ ਵੀ ਨਿਆਣੇ ਹੈਗੇ ਨੇ ਤੇ ਕੋਈ ਗੱਲ ਨੀ, ਮੈਂ ਨੀ ਲਾਇਆ ਚੌਂਕੇ, ਮੈਂ ਕੋਈ ਨੀ ਹੌਸਲੇ ਨਾਲ ਚੌਂਕੇ ਚਾੜਨੀ ਆ, ਕਿਹੜੀ ਕਾਹਲੀ ਚੜੀ ਆ।
ਓਦਾਂ ਓਦਾਂ ਮੈਂ ਨਾ ਭੈਣ ਜੀ ਆਈ ਸੀਗੀ, ਮੇਰਾ ਬੜਾ ਜੀ ਕਰਨ ਡਿਆ ਸੀਗਾ ਵਹੁਟੀ ਨੂੰ ਮਿਲਣ ਨੂੰ, ਤੇ ਮੈਂ ਕਿਹਾ ਚੱਲ ਜਾ ਕੇ ਘੜੀ ਗੱਲਾਂ ਬਾਤਾਂ ਮਾਰ ਕੇ ਆਉਣੀ ਆ।
ਅੱਛਾ
ਤੇ ਮੈਂ ਤਾਂ ਤਾਂ ਆਈ ਸੀਗੀ।
ਚੱਲ ਕੋਈ ਨੀ, ਹੁਣ ਤੋਂ ਸੁੱਤੀ ਹੈ, ਕੋਈ ਨੀ, ਕਿਸੇ ਦਿਨ ਸ਼ਾਮਾਂ ਦੇ ਟਾਈਮ ਤੇ ਆਵੀਂ, ਹੋ ਸਕਦਾ ਉਦੋਂ ਨਿਆਣਾ ਬਾਹਰ ਇੱਧਰ ਨਿਕਲ ਆਉਂਦੀ, ਮੇਰੇ ਲਾਗੇ ਬਹਿ ਬੂ ਜਾਂਦੀ।
ਅੱਛਾ,
ਤੇ ਦੁਪਹਿਰ ਦੀ ਗੱਲ ਆ, ਦੁਪਹਿਰ ਤਾਂ ਮੈਂ ਉਹਨੂੰ ਅੰਦਰੋਂ ਨਿਕਲਣੀ ਨਹੀਂ ਦਿੰਦੀ ਹੈਗੀ।
ਨਹੀਂ ਓਦਾਂ ਅਜੇ ਟਾਈਮ ਤੇ ਨਹੀਂ ਬਹੁਤਾ ਹੋਇਆ।
ਭਾਈ ਫਿਰ ਵੀ ਜਿੱਦਾਂ ਮਰਜ਼ੀ ਆ, ਕੀ ਲੋੜ ਆ ਮੇਰੇ ਵਰਗੀ ਨੇ ਤਾਂ ਧੁੱਪੇ ਛਾਵੇਂ ਫਿਰਨਾ ਤੇ ਉਹ ਕਾਹਨੂੰ ਫਿਰੇ।
ਭੈਣ ਜੀ, ਅਜੇ ਤੇ ਓਦਾਂ ਦਸ ਹੀ ਵੱਜੇ ਆ, ਅਜੇ ਕਿਹੜੀ ਨੀਂਦ ਆ ਗਈ ਹੋਣੀ ਉਹਨੂੰ। ਏਦਾਂ ਕਰੋ ਜਾਂ ਵੇਖੋ ਭਲਾ ਜਾ ਕੇ ਕਿਤੇ ਨਾ ਸੁੱਤੀ ਹੋਵੇ, ਤੇ ਤੁਸੀਂ ਵੇਖੋ ਤਾਂ ਸਹੀ ਜਾ ਕੇ।
ਦੱਸ, ਜਦੋਂ ਤੈਨੂੰ ਮੈਂ ਕਹਿ ਤਾ ਵਾ ਕਿ ਉਹ ਸੁੱਤੀ ਹੈ ਤੇ ਬਾਰ-ਬਾਰ ਕਹਿਣ ਦੀ ਕੀ ਲੋੜ ਆ? ਕਿੰਨਾ ਕੁ ਟਾਈਮ ਆ, ਦੋ ਤਿੰਨ ਘੰਟੇ ਆ, ਠਹਿਰ ਕੇ ਫੇਰ ਆ ਜੀ।
ਆਇਆ ਨੀ ਨਾ ਜਾਂਦਾ ਘੜੀ ਘੜੀ, ਤੁਹਾਨੂੰ ਪਤਾ ਹੀ ਆ ਮਿਸਤਰੀ ਲੱਗੇ ਆ, ਫਿਰ ਘੜੀ ਘੜੀ ਘਰੋਂ ਨਿਕਲਣਾ ਔਖਾ ਵਾ।
ਤੇ ਕੋਈ ਨੀ, ਕੱਲ ਨੂੰ ਆ ਜੀ, ਕੱਲ ਚ ਕਿੰਨਾ ਕੁ ਫਰਕ ਆ?
ਭੈਣ ਜੀ, ਮੈਂ ਤਾਂ ਕਹਿੰਦੀ ਮਾੜਾ ਜਿਹਾ ਵੇਖ ਕੇ ਆਓ ਭਲਾ, ਬੂਹਾ ਖੜਕਾਓ ਹਾਂ, ਕੀ ਪਤਾ ਜਾਗਦੀ ਹੋਵੇ ਤੇ ਆਈ ਜਾਵੇ ਬਾਹਰ।
ਦੱਸ ਹਾਂ, ਮੈਂ ਦੁਪਹਿਰ ਉਹਦਾ ਬੂਹਾ ਖੜਕਾਉਂਦੀ ਚੰਗੀ ਲੱਗਦੀ ਹੈ? ਕਿੱਦਾਂ ਦੇ ਤੂੰ ਕੰਮ ਕਰਦੀ, ਮੈਨੂੰ ਤੇ ਤੇਰੀ ਸਮਝ ਨਹੀਂ ਲੱਗਦੀ ਹੈਗੀ।
ਚਲੋ ਕੋਈ ਨਹੀਂ ਫਿਰ, ਚੰਗਾ ਫਿਰ ਭੈਣ ਜੀ, ਚੱਲਦੀ ਆ ਮੈਂ।
ਬਹਿ ਜਾ, ਮੈਂ ਤੇਰੇ ਲਾਗੇ ਹੀ ਆ, ਮੇਰੇ ਨਾਲ ਹੀ ਗੱਲਾਂ ਚਾਰ ਕਰ ਲੈ ਜਿਹੜੀਆਂ ਕਰਨੀਆਂ ਈ। ਤੂੰ ਤੇ ਕਾਹਲੀ ਪੈ ਗਈ ਆਂ, ਜਿੰਨਾ ਚਿਰ ਵਹੁਟੀ ਨਹੀਂ ਆਉਂਦੀ ਤੇ ਤੂੰ ਮੇਰੇ ਲਾਗੇ ਬਹਿੰਦੀ ਨੀ ਗੀ।
ਉਹ ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ ਬਹਿਣ ਦੀ, ਤੇ ਮੈਂ ਵੀ ਘਰ ਜਾ ਕੇ ਵੇਖਾਂ ਸਬਜ਼ੀ ਸੁਬਜ਼ੀ ਬਣਾਉਣੀ ਹੈ ਜੇ ਮੈਂ, ਤੇ ਮੈਂ ਤੇ ਇਹ ਸੋਚਿਆ ਵੀ ਚੱਲ ਦੋ ਮਿੰਟ ਰੋਟੀ ਲਾ ਕੇ ਬਹਿ ਜਾਊਂਗੀ।
ਤੇ ਜੇ ਜੇ ਭਲਾ ਵਹੁਟੀ ਆ ਜਾਂਦੀ ਫੇਰ ਤੂੰ ਭਾਵੇਂ ਅੱਧਾ ਘੰਟੇ ਦੇ ਬਜਾਏ ਘੰਟਾ ਹੀ ਬਹਿ ਜਾਂਦੀ, ਤੇ ਮੇਰੇ ਲਾਗੇ ਤੂੰ ਦਸ ਮਿੰਟ ਵੀ ਨਹੀਂ ਬਹਿਣ ਡਈ ਹੈਗੀ।
ਚੱਲ ਮੈਂ ਕਿਹਾ ਇਹੋ ਟਾਈਮ ਬਚਾ ਕੇ ਮੁੜ ਕੇ ਆ ਜਾਊਂਗੀ ਕਿਤੇ।
ਚੱਲ ਫਿਰ ਭੈਣ ਤੇਰੀ ਮਰਜ਼ੀ ਆ, ਮੈਂ ਤਾਂ ਕਿਹਾ ਸੀ ਬਹਿ ਜਾ, ਮੈਂ ਤਾਂ ਨਹੀਂ ਚਾਹ ਬਣਾਉਣੀ।
ਆਹ ਚੱਲ ਨਹੀਂ, ਚਾਹ ਤਾਂ ਮੈਂ ਪੀਤੀ ਆ, ਕੋਈ ਗੱਲ ਨਹੀਂ, ਫੇਰ ਆਉਂਗੀ ਫਿਰ ਮੈਂ, ਫਿਰ ਵਹੁਟੀ ਦੇ ਹੱਥਾਂ ਦੀ ਚਾਹ ਪੀਵਾਂਗੇ।
ਹਾਂ ਚੱਲ ਕੋਈ ਨੀ, ਵਹੁਟੀ ਦੇ ਹੱਥਾਂ ਦੀ ਪੀ ਲਈ।
ਹਾਂ ਚੰਗਾ ਫਿਰ ਭੈਣ ਜੀ।
ਚੰਗਾ ਚੰਗਾ। ਦੱਸ ਕੰਮ ਵੇ, ਵਹੁਟੀ ਨੇ ਦੁਪਹਿਰ ਠਾਲ, ਮੈਂ ਵਹੁਟੀ ਨੂੰ ਮਿਲਣਾ ਈ। ਤੇਰੀਆਂ ਜਿਹੜੀਆਂ ਬਾਹਾਂ ਆਕੜੀਆਂ ਨੇ, ਮਿਲਾਉਣੀ ਆ ਤੈਨੂੰ ਵਹੁਟੀ ਦੇ ਨਾਲ। ਜਦੋਂ ਪੈਂਦੀ ਵਹੁਟੀ ਵਹੁਟੀ, ਅੱਗੇ ਤੇ ਦੋਵਾਂ ਨਿਆਣਿਆਂ ਨੂੰ ਉਂਗਲਾਂ ਤੇ ਨਚਾਉਂਦੀ ਆ, ਹੁਣ ਰਹਿ ਗਈ ਤੀਜੀ, ਉਹਨੂੰ ਵੀ ਨਚਾਉਣ ਵਾਸਤੇ ਭੱਜੀ ਫਿਰਦੀ ਆ। ਮੈਂ ਨਾ ਐਰਕਾ ਤੇਰੇ ਕਾਬੂ ਆਈ, ਜਿੰਨਾ ਮਰਜ਼ੀ ਚਾਰਾ ਮਾਰ। ਮੈਂ ਵਹੁਟੀ ਨੂੰ ਤਾਂ ਸਮਝਾ ਲਿਆ, ਪਰ ਇਹਨੂੰ ਕਿੱਦਾਂ ਬੁਲਾ ਨੂੰ ਗਲੋਂ ਲਾਵਾਂ, ਇਹ ਨਹੀਂ ਲੱਥਣੀ ਜਾਪਦੀ। ਕੋਈ ਨੀ, ਸਹਿਜੇ ਸਹਿਜੇ ਜਦੋਂ ਆਏਗੀ ਮੈਂ ਉਹਦੇ ਲਾਗੇ ਨਹੀਂ ਬਹਿਣ ਦੇਣੀ, ਕਦੇ ਨਾ ਕਦੇ ਆਪੇ ਹਟ ਜੇਗੀ ਆਉਣੀ।
ਹਾਏ ਹਾਏ, ਦੱਸ ਕੀ ਹੀ ਜੇ ਵਹੁਟੀ ਨਾਲ ਮਿਲ ਦਿੰਦੀ ਤੇ ਮੈਨੂੰ ਪਤਾ ਸੁੱਤੀ ਤੇ ਨਹੀਂ ਉਹ, ਪਰ ਚੱਲ ਕੋਈ ਗੱਲ ਨਹੀਂ। ਚੱਲ
ਚਾਚੀ ਜੀ
ਹਾਂ ਪੁੱਤ, ਲੈ ਨੌ ਮੇਰੀ ਤੇ ਆ ਵਾ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਆ, ਤੁਸੀਂ ਕਿੱਥੇ ਚਲੇ ਜਾਓ? ਬਾਹਰ ਇੱਥੇ ਮੰਮੀ ਨੂੰ ਆਵਾਜ਼ ਮਾਰਨੀ ਆ।
ਹਾਏ ਹਾਏ, ਮੈਂ ਤਾਂ ਤੈਨੂੰ ਹੀ ਮਿਲਣ ਆਈ ਸੀ ਪੁੱਤ, ਤੇ ਮੰਮੀ ਤੇਰੀ ਕਹਿਣ ਡਈ ਸੁੱਤੀ ਆ।
ਨਹੀਂ, ਮੈਂ ਪਹਿਲਾਂ ਲੰਮੀ ਪਈ ਹਾਂ ਤੇ ਹੁਣੇ ਬਾਥਰੂਮ ਆਈ ਹਾਂ ਬਾਹਰ।
ਲੈ ਦੱਸ, ਮੇਰਾ ਤੇ ਬੜਾ ਹੀ ਜੀ ਕਰਨ ਡਿਆ ਪੁੱਤ ਨੂੰ ਮਿਲਣ ਨੂੰ ਹੈ, ਤੇ ਜਦੋਂ ਤੇਰੀ ਮੰਮੀ ਨੇ ਕਹਿਤਾ ਨਾ ਕਿ ਉਹ ਤੇ ਸੁੱਤੀ ਤੇ ਹੁਣ ਠੱਲਣਾ ਨੀਗਾ ਉਹਨੂੰ, ਤੇ ਮੇਰਾ ਮਨ ਬੜਾ ਉਦਾਸ ਜਿਹਾ ਹੋਇਆ ਸੀਗਾ।
ਚੱਲ ਕੋਈ ਨਹੀਂ, ਆ ਜਾਓ ਹੁਣ ਤੁਸੀਂ ਆ ਜਾਓ।
ਚੱਲ ਹੁਣ ਤੇ ਮੈਂ ਆਉਂਗੀ ਦੋ ਮਿੰਟ।
ਆ ਜਾਓ, ਬਹੋ ਇੱਥੇ ਬਹੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਉਰੇ ਆ, ਮੇਰੀ ਗੱਲ ਸੁਣ, ਤੂੰ ਬਹਿ ਇੱਥੇ, ਇੱਧਰ ਆ, ਇੱਥੇ ਬਹਿ।
ਹਾਂਜੀ।
ਮੇਰੀ ਗੱਲ ਸੁਣ, ਤੈਨੂੰ ਨਹੀਂ ਮੇਰਾ ਚੇਤਾ ਆਉਂਦਾ ਹੈ? ਤੂੰ ਕਦੀ ਨਹੀਂ ਕਿਹਾ ਇੱਕ ਵਾਰੀ ਵੀ ਵੀ ਜਾਂ ਚਾਚੀ ਨੂੰ ਮਿਲਣਾ ਵਾ ਜਾਂ ਮੈਂ ਚਾਚੀ ਦੇ ਘਰ ਹੀ ਜਾਵਾਂ ਕਿਤੇ। ਮੈਂ ਕਿਹੜੀ ਦੂਰ ਰਹਿਨੀ ਆ ਪੁੱਤ, ਆਹ ਤੇ ਘਰ ਵਾ ਮੇਰਾ ਨਾਲ ਹੀ, ਤੂੰ ਆ ਹੀ ਜਾਣਾ ਸੀਗਾ।
ਚਾਚੀ ਜੀ, ਮੈਂ ਤੁਹਾਨੂੰ ਯਾਦ ਤੇ ਬੜਾ ਕਰਦੀ ਆ, ਪਰ ਕੀ ਕਰਾਂ ਹੁਣ ਇਹਨਾਂ ਤੋਂ ਬਗੈਰ ਮੈਂ ਕਿੱਥੇ ਜਾਵਾਂ? ਨਾਲੇ ਮੈਨੂੰ ਪਤਾ ਵੀ ਹੈ ਨਾ ਜੇ ਇੰਨਾ।
ਨਹੀਂ, ਮੈਂ ਤੇ ਮਜ਼ਾਕ ਕਰਨ ਡਈ ਆ, ਮੈਨੂੰ ਪਤਾ ਵਾ ਤੇਰਾ ਨਵਾਂ ਸਵਾਂ ਕੰਮ ਆ, ਤੈਨੂੰ ਕਿੱਥੋਂ ਪਤਾ ਲੱਗ ਜਾਣਾ ਧੀਏ ਸਾਡੇ ਘਰ ਦਾ। ਕੋਈ ਗੱਲ ਨਹੀਂ, ਆਪਾਂ ਕਿਸੇ ਦਿਨ ਰੋਟੀ ਰਾਟੀ ਬਣਾਵਾਂਗੇ, ਫਿਰ ਤੁਹਾਨੂੰ ਸੱਦਾਂਗੇ ਆਪਣੇ ਘਰ, ਠੀਕ ਆ?
ਕੋਈ ਨਹੀਂ, ਫਿਰ ਆਪਾਂ ਆਵਾਂਗੇ।
ਆਹੋ, ਤੇ ਮੇਰੀ ਗੱਲ ਸੁਣ, ਦਿਲ ਲੱਗਾ ਵਾ?
ਹਾਂਜੀ ਚਾਚੀ ਜੀ, ਲੱਗਾ ਦਿਲ।
ਅੱਛਾ, ਮੇਰਾ ਨਾ ਬੜਾ ਧਿਆਨ ਜਿਹਾ ਸੀ ਤੇਰੇ ਵਿੱਚ, ਤੇ ਮੇਰੇ ਕੋਲ ਨਾ ਦੋ ਕੁ ਦਿਨ ਨਿਕਲਿਆ ਨਹੀਂ ਗਿਆ ਘਰੋਂ, ਤੇ ਅੱਜ ਤੇ ਮੈਂ ਤੇਰੇ ਚਾਚੇ ਨੂੰ ਕਿਹਾ ਵੀ ਮੈਨੂੰ ਜੋ ਮਰਜ਼ੀ ਕਹੋ ਤੇ ਅੱਜ ਮੈਂ ਜਾਣਾ ਹੀ ਜਾਣਾ, ਅੱਜ ਮੈਂ ਆਪਣੀ ਨੂੰਹ ਨੂੰ ਮਿਲ ਕੇ ਹੀ ਆਉਣਾ।
ਚੱਲ ਕੋਈ ਨੀ, ਤੁਸੀਂ ਕਿਵੇਂ ਫੇਰਾ ਮਾਰ ਜਿਆ ਕਰੋ ਤੁਸੀਂ ਆਪ ਹੀ।
ਕੋਈ ਨਹੀਂ ਪੁੱਤ, ਫੇਰਾ ਤੇ ਮੈਂ ਮਾਰਦੀ ਰਹੂੰਗੀ, ਪਰ ਤੇਰੀ ਸੱਸ ਨੇ ਕਹਿਣਾ ਕਿ ਰੋਜ਼ ਹੀ ਆਈ ਰਹਿੰਦੀ ਹੈ, ਮੈਂ ਤਾਂ ਡਰਦੀ ਨਹੀਂ ਆਉਂਦੀ।
ਦੱਸ ਉਹਨਾਂ ਨੇ ਕੀ ਕਹਿਣਾ ਵਾ?
ਚੱਲ ਕੋਈ ਗੱਲ ਨਹੀਂ, ਓਦਾਂ ਨਾ ਬੜੀ ਸੋਹਣੀ ਲੱਗਣ ਡਈ ਮੇਰੀ ਧੀ ਹੈ, ਆਹ ਸੈੱਟ ਨਾਲ ਦੇ ਪਾਏ ਆ ਨਾ?
ਹਾਂਜੀ।
ਬੜੇ ਸੋਹਣੇ ਲੱਗਣ ਡਏ ਆ ਸੱਚੀ, ਮੇਰੇ ਵੀ ਢਿੱਡ 'ਚ ਬੜੀਆਂ ਰੀਝਾਂ ਆਉਂਦੀਆਂ ਵਾ, ਮੈਨੂੰ ਤਾਂ ਬੜੀ ਚੰਗੀ ਲੱਗਦੀ ਆ। ਓਦਾਂ ਨਾ ਸਨੀ ਤੇ ਨਵ ਨਾ ਮੇਰੇ ਬੱਚਿਆਂ ਵਰਗੇ ਹੀ ਆ ਪੁੱਤ।
ਨਹੀਂ ਚਾਚੀ ਜੀ, ਮੈਨੂੰ ਸਨੀ ਨੇ ਦੱਸਿਆ ਵਾ ਵੀ ਤੁਹਾਡਾ ਆਪਸ 'ਚ ਬੜਾ ਹੀ ਪਿਆਰ ਆ।
ਜੀਵਨ, ਤੂੰ ਇੱਥੇ ਬੈਠੀ ਆਂ, ਮੈਂ ਤਾਂ ਕਿਹਾ ਚੱਲ ਗਈ ਆ।
ਭੈਣ ਜੀ ਚੱਲੀ ਸੀ ਮੈਂ ਤੇ, ਉਹ ਤੇ ਸ਼ਰਨ ਨਿਕਲ ਆਈ ਬਾਥਰੂਮ ਵਿੱਚੋਂ, ਤਾਂ ਕਰਕੇ ਮੈਂ ਬਹਿ ਗਈ ਭੈਣ ਜੀ।
ਅੱਛਾ, ਮੈਂ ਸਮਝ ਲਿਆ ਵੀ ਅੰਦਰ ਸੁੱਤੀ ਆ, ਮੈਂ ਤਾਂ ਵੇਖੀ ਤੇ ਅੰਦਰ ਪਈ ਸੀ ਲੰਮੇ, ਮੈਂ ਤਾਂ ਤੈਨੂੰ ਤਾਂ ਏਦਾਂ ਕਹਿ ਤਾ। ਤੇ ਜਾ ਪੁੱਤ, ਚਾਚੀ ਆਪਣੀ ਵਾਸਤੇ ਚਾਹ ਬਣਾ।
ਚੱਲ ਰਹਿਣ ਦੋ ਬੈਠੀ, ਚਾਹ ਦੀ ਕੋਈ ਗੱਲ ਨਹੀਂ, ਚਾਹ ਮੈਂ ਪੀਤੀ ਆ।
ਨਹੀਂ ਲੈ ਹੁਣ ਜੇ ਬੈਠੀ ਆ ਤੇ ਬਹਿ ਜਾ ਹੁਣ। ਆਹ ਹੋਰ ਗੱਲਾਂ ਬਾਤਾਂ ਕਰ, ਕੋਈ ਆਇਆ ਫੋਨ ਫਾਨ ਪੇਕਿਆਂ ਤੋਂ?
ਆਹੋ, ਪੇਕਿਆਂ ਤੋਂ ਤਾਂ ਫੋਨ ਆਉਂਦਾ ਹੀ ਰਹਿੰਦਾ ਵਾ।
ਅੱਛਾ ਅੱਛਾ।
ਆਹੋ, ਠੀਕ ਠਾਕ ਆ ਸਾਰੇ।
ਨਹੀਂ, ਗੱਲ ਸੁਣ ਮੇਰੀ, ਉਹ ਤਾਂ ਕੋਈ ਗੱਲ ਨਹੀਂ, ਠੀਕ ਆ, ਪਰ ਮੈਂ ਜਦੋਂ ਤੈਨੂੰ ਅੰਦਰ ਕਿਹਾ ਵੀ ਮੇਰੇ ਲਾਗੇ ਬਹਿ ਜਾ, ਉੱਥੇ ਤੇ ਤੂੰ ਮਿੰਟ ਨਹੀਂ ਬੈਠੀ, ਕਿਤੇ ਵਹੁਟੀ ਲਾਗੇ ਤੂੰ ਝੱਟ ਬਹਿ ਗਈ।
ਹਾਏ ਹਾਏ ਭੈਣ ਜੀ, ਮੈਂ ਤੇ ਚਲੀ ਚੱਲੀ ਸੀਗੀ, ਉਹ ਤੇ ਸ਼ਰਨ ਨੇ ਮੈਨੂੰ ਆਵਾਜ਼ ਮਾਰ ਲਈ, ਤੇ ਚੱਲ ਮੇਰਾ ਵੀ ਜੀ ਕਰਦਾ ਸੀ ਵਹੁਟੀ ਨੂੰ ਮਿਲਣ ਨੂੰ, ਤੇ ਉਹਦੇ ਕਰਕੇ ਮੈਂ ਬਹਿ ਗਈ ਉਹਨੂੰ ਵੇਖ ਕੇ।
ਚੱਲ ਤੇਰੀ ਰੀਝਤ ਪੂਰੀ ਹੋਈ ਗਈ ਨਾ, ਮਿਲਣ ਆਈ ਹੈ, ਮਿਲ ਤੇ ਲਿਆ ਹੀ ਹੈ ਨਾ।
ਆਹੋ, ਰੀਝ ਤੇ ਪੂਰੀ ਹੋ ਗਈ ਓਦਾਂ, ਬੜਾ ਹੀ ਜੀ ਕਰਨ ਡਿਆ ਸੀ ਮੇਰਾ ਮਿਲਣ ਨੂੰ।
ਚੱਲ ਵਧੀਆ, ਚਲੋ ਵਧੀਆ, ਆ ਜਾ ਕਰ ਛੇਤੀ ਛੇਤੀ ਕੇ।
ਨਹੀਂ, ਆ ਹੀ ਜਾਨੀ ਆ ਮੈਂ, ਇਹ ਕਹਿਣ ਦੀ ਕੀ ਲੋੜ ਆ, ਤੁਹਾਨੂੰ ਪਤਾ ਹੀ ਆ।
ਪੁੱਤ ਲੈ ਆ ਚਾਹ।
ਉਹ ਨਹੀਂ ਨਹੀਂ ਭੈਣ ਜੀ, ਤੁਸੀਂ ਸ਼ਰਨ ਨੂੰ ਕਹਿ ਦੋ ਮੈਂ ਚਾਹ ਨੀ ਗੀ ਪੀਣੀ, ਚਾਹ ਤੇ ਮੈਂ ਪੀ ਕੇ ਆਈ ਆ, ਤੇ ਉਡੀਕਦੇ ਹੁਣੇ ਮੈਂ ਜਾਵਾਂ ਫਿਰ।
ਦੱਸ ਉਹਨੇ ਹੁਣ ਚਾਹ ਧਰੀ, ਬਹਿ ਜਾ ਘੜੀ।
ਨਹੀਂ ਨਹੀਂ, ਫੇਰ ਆ ਜਾਊਂਗੀ ਮੈਂ, ਚੱਲਦੀ ਆ ਹੁਣ।
ਮੈਨੂੰ ਕੋਈ ਦਾਲ ਚ ਤੇ ਕਾਲਾ ਲੱਗਦਾ ਵਾ, ਜਿਹੜੀਆਂ ਫੁੰਮਣੀਆਂ ਪਾਉਂਦੀਆਂ ਭੌਂ ਭੌਂ ਕੇ। ਕੋਈ ਗੱਲ ਨਹੀਂ, ਅੱਜ ਤੇ ਦਾਲ ਲੱਗ ਗਿਆ, ਗਾਂਹ ਨੀ ਤੇਰਾ ਮੈਂ ਲੱਗਣ ਦਿੰਦੀ, ਮੈਂ ਕੁੰਡਾ ਹੀ ਨਹੀਂ ਖੋਲਿਆ ਕਰਨਾ। ਇੰਨਾ ਗੁੱਸਾ ਚੜਦਾ ਨਾ ਇਹ ਤੇ, ਪਰ ਨਾ ਆਪਣੀਆਂ ਆਦਤਾਂ ਤੋਂ ਬਾਜ ਆਉਂਦੀ ਨਹੀਂ।
ਮੰਮੀ, ਚਾਚੀ ਚਲ ਗਏ ਆ? ਮੈਂ ਰਸੋਈ 'ਚ ਵੇਖਣ ਡਈ, ਮੈਂ ਤਾਂ ਚਾਹ ਧਰੀ ਸੀਗੀ।
ਚਲ ਗਈ ਆ ਭੈਣਾ, ਸ਼ਰੀ ਨਾਲ ਉਹ ਗੱਲ ਚਾਹ ਧਰਨੀ ਤੁਰ ਪਈ। ਜਦੋਂ ਮੈਂ ਤੈਨੂੰ ਕਿਹਾ ਸੀ ਤੇ ਤੂੰ ਇੱਧਰ ਉੱਧਰ ਹੋ ਜਾਣਾ ਹੈ ਘੜੀ।
ਚੱਲ ਬਹਿ ਜਾਂਦੇ, ਦੋ ਮਿੰਟ ਚਾਹ ਪੀ ਜਾਂਦੇ ਉਹ ਵੀ।
ਨਹੀਂ, ਉਹਨੇ ਬਹਿਣਾ ਵਾ, ਜੇ ਤੇ ਮੈਂ ਨਾ ਅੰਦਰੋਂ ਆਉਂਦੀ ਫਿਰ ਉਹਨੇ ਬਹਿ ਜਾਣਾ ਸੀ। ਹੁਣ ਮੈਂ ਆ ਗਈ ਤੇ ਮਿੰਟ ਮਿੰਟ ਦੌੜ ਗਈ ਆ। ਇਹਦਾ ਕੰਮ ਹੀ ਇਹ ਵਾ ਪੁੱਤ, ਤੈਨੂੰ ਮੈਂ ਤਾਂ ਹੀ ਤੇ ਸਮਝਾਉਂਦੀ ਆ।
ਚੱਲ ਕੋਈ ਨਹੀਂ ਮੰਮੀ।
ਜਾ ਪੈ ਲੰਮੇ ਮਿਰਤੀ। ਕੀ ਕਰਾਂ ਇਹਦਾ ਇਲਾਜ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਰਾਂ ਤਾਂ ਕਰਾਂ ਕੀ।
ਹਾਂ ਮਨਜਿੰਦਰ,
ਉਹ ਬੱਲੇ ਬੱਲੇ ਭਾ।
ਪਿਆ ਲੰਮੇ?
ਓਏ ਆਹੋ, ਮੈਂ ਕਿਹਾ ਚੱਲ
ਹੂੰ
ਘਰੋਂ ਆਇਆ ਸੀ ਤੇ ਫਿਰ ਮੈਂ ਕਿਹਾ ਚੱਲ ਦਸ ਮਿੰਟ ਇੱਥੇ ਕੋਈ ਹੋਣੇ ਤੇ ਫਿਰ ਇੱਥੇ ਦੇ।
ਮਿਸਤਰੀ ਪਿੱਛੇ ਡੇ ਜੇ ਆਪਦੇ?
ਹਾਂਜੀ ਹਾਂਜੀ, ਆ ਮਗਰ ਲੱਗੇ, ਮਗਰ ਪਲਸਤਰ ਡੇ ਕਰਨ।
ਉਹ ਮੈਂ ਆਉਣਾ ਕੀ ਆ, ਉਹ ਮੈਂ ਕਿਹਾ ਚੱਲ ਵਿਆਹ ਪੂਰਾ ਬੜਾ ਵਧੀਆ ਸਰ ਗਿਆ ਈ, ਉਹ ਪੈਸੇ ਸਗੋਂ ਵੱਧ ਗਏ ਆ।
ਹਾਂਜੀ ਹਾਂਜੀ ਹਾਂਜੀ। ਅੱਛਾ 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 ਅੱਛਾ।
ਬਥੇਰੇ ਖਿਲਾਰੇ ਸੀ ਰਿਸ਼ਤੇਦਾਰਾਂ ਦੇ ਤੇ ਉਹ ਇਕੱਠੇ ਕੁੱਠੇ ਹੋ ਗਏ ਸੀ।
ਹਾਂ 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 ਹਾਂ। ਠੀਕ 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 ਠੀਕ।
ਤੇ ਮੈਂ ਕਿਹਾ ਤੂੰ ਆ ਡਿਆ ਵਾਂ ਘਰ ਦਾ ਕੰਮ ਕਰਾਉਣ, ਤੇ ਜੇ ਕਿਤੇ ਪੈਸੇ ਪੂਹਾਂ ਦੀ ਲੋੜ ਆ ਤੇ ਲੈ ਲਈ।
ਹਾਂਜੀ ਹਾਂਜੀ। ਲੈ ਭਾ, ਹਾਂ ਤੂੰ ਕਿਹੋ ਜਿਹੀ ਗੱਲ ਕਰ ਛੱਡੀ ਓ।
ਹੂੰ
ਮੈਂ ਤੇ ਸਗੋਂ ਤੈਨੂੰ ਪੁੱਛਣਾ ਸੀ ਵੀ ਜੇ ਲੋੜ ਵਾ ਤੇ ਕੋਈ ਦੱਸ ਥੋੜੀ ਬਹੁਤੀ, ਕੋਠੇ ਦਾ ਕੰਮ ਦੀ ਕਿਹੜੀ ਗੱਲ ਵਾ, ਉਹ ਦੋ ਮਹੀਨੇ ਠਹਿਰ ਕੇ ਹੋ ਜਾਊਗਾ।
ਨਹੀਂ ਨਹੀਂ, ਦੋ ਮਹੀਨੇ ਕਾਹਦੇ ਵਾਸਤੇ ਖਿਲਾਰਨਾ ਕੰਮ? ਤੂੰ ਕਰ ਤਗੜਾ ਹੋ ਕੇ, ਲੋਕਾਂ ਕਹਿਣਾ ਹੁਣ ਡਿਆ ਸੀ ਤੇ ਹੁਣ ਵਿੱਚ ਰੋਕ ਕੇ ਤੇ ਬਹਿ ਗਿਆ, ਪੈਸੇ ਮੁੱਕ ਗਏ ਨੇ। ਪੈਸੇ ਹੈਗੇ ਲੈ ਲਈ ਜਿੰਨੇ ਚਾਹੀਦੇ ਆ।
ਉਹ ਤੂੰ ਭਾ ਕਿਉਂ ਘਬਰਾਉਣ ਡਿਆ ਵਾ? ਜੇ ਮੈਨੂੰ ਲੋੜ ਹੋਈ ਨਾ ਮੈਂ ਆਪੇ ਮੰਗ ਲੂੰਗਾ ਤੁਹਾਡੇ ਕੋਲ, ਠੀਕ ਆ? ਅਜੇ ਪਰਮਾਤਮਾ ਦੀ ਕਿਰਪਾ ਨਾਲ ਸਰਦਾ ਜਾਣ ਡਿਆ ਵਾ।
ਚੱਲ ਠੀਕ ਆ, ਮੈਂ ਕਿਹਾ ਐਵੇਂ ਝੱਕਦਾ ਨਾ ਨਹੀਂ।
ਉਹਨੇ ਨੀ ਝਗਣਾ ਭਾ ਕਾਹਦਾ ਵਾ, ਹੱਦ ਕੀਤੀ ਆ।
ਆ ਮੈਂ ਸੋਚਿਆ ਵੀ ਖਰੇ ਵਿਆਹ ਕੀਤਾ ਵਾ ਤੇ ਇਹਨਾਂ ਦਾ ਕਿਹੜਾ ਜ਼ੋਰ ਪੈਂਦਾ ਵੀ ਪੈਸੇ ਹੈਗੇ ਹੀ ਉਹ।
ਨਹੀਂ ਨਹੀਂ, ਚੱਲ ਸ਼ੁਕਰ ਆ ਭਰਾ, ਉਹ ਵੀ ਘਰ ਵਸਿਆ ਸਾਡਾ, ਸ਼ੁਕਰ ਆ ਪਰਮਾਤਮਾ ਦੀ ਘੜੀ ਨੂੰ ਨੌ ਧੀ ਆਈ ਹੈ ਘਰ।
ਠੀਕ ਆ ਕਿ ਨਹੀਂ? ਹੋਰ ਤੇ ਸਾਰ ਲਈ, ਮੈਨੂੰ ਦੱਸ ਦੀ ਚੰਗਾ।
ਠੀਕ, ਕੋਈ ਨਹੀਂ ਭਾ।
ਹਾਂ, ਨਾਲੇ ਮੇਰੀ ਗੱਲ ਸੁਣ, ਪਲੰਬਰ ਵਾਲਾ ਕਿਹੜਾ ਮਿਸਤਰੀ ਲਾਇਆ ਈ?
ਹਾਂਜੀ। ਓਏ ਉਹ ਸ਼ਹਿਰੋਂ ਮੁਨੀ ਲਾ ਲਈ।
ਅੱਛਾ, ਚਲੋ ਬੰਦਾ ਤੇ ਉਹ ਵਧੀਆ ਵਾ, ਆਪਣੇ ਨਾਲ ਵੀ ਨਾਲੇ ਵਰਤਿਆ ਅੱਗੇ, ਕੰਮਕਾਰ ਚੰਗਾ ਕਰਦਾ ਵਾ।
ਹਾਂ ਹਾਂਜੀ। ਕੋਈ ਗੱਲ ਦੱਸਾਂ ਕੀ ਆ, ਕੰਮ ਉਹਦਾ ਭਾ ਭਾਜੀ ਬਹੁਤ ਸੁਥਰਾ।
ਨਾਲੇ ਉੱਦਾਂ ਹੀ ਮੰਨ ਲੈਂਦਾ ਜੇ ਕਹੀਏ ਨਾ ਕੋਈ ਗੱਲ ਵੀ ਇੱਦਾਂ ਨਹੀਂ ਇੱਦਾਂ ਕਰ ਲਾ, ਤੇ ਉਹ ਤਾਂ ਵੀ ਚਲੋ ਰਲ ਮਿਲ ਕੇ ਕੰਮ ਕਰ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਸਹੀ, ਪੈਪ ਪੂਪ ਪਾਇਆ ਭਾ, ਹਾਂ ਰਹਿ ਗਏ ਤਿੰਨ ਚਾਰ ਜਿਹੜੇ ਖੜੇ ਹੋਏ ਆ, ਇਹ ਰਹਿ ਗਏ ਵਿਛਾਉਣ ਵਾਲੇ ਪਰਲੇ ਪਾਸੇ ਗਟਰਾਂ ਗੁਟਰਾਂ ਦੇ।
ਹਾਂ ਠੀਕ ਆ, ਨਹੀਂ ਕਰ ਜਾਣਾ ਉਹਨੇ, ਕਰ ਜਾਣਾ।
ਆਹੋ।
ਉਹਦੇ ਨਾਲ ਜਿਹੜਾ ਬੰਦਾ ਉਹ ਵੀ ਚੰਗਾ ਵਾ।
ਹੂੰ ਹੂੰ। ਆਹ ਵੇਖਾਂ ਤੇਰੇ ਹੁੰਦੇ ਮਾਰ ਕੇ ਝਰੀਆਂ ਤਾਂ ਲਗਾ ਵੇ, ਐ ਵਧੀਆ ਤਰੀਕੇ ਨਾਲ ਬਣਾ ਦਿੰਦੇ ਇਸ ਕੰਮ।
ਹਾਂ ਨਹੀਂ ਵਧੀਆ ਵਧੀਆ, ਠੀਕ ਆ।
ਭਾ ਜਿਸ ਤਰ੍ਹਾਂ ਮਰਜ਼ੀ ਆ ਨਾ, ਹੈਗਾ ਬੰਦਾ ਕਾਰੀਗਰ ਵਾ।
ਚਲੋ ਉੱਦਾਂ ਵੀ ਨਾਲੇ ਨਾ ਇੱਜ਼ਤ ਵੀ ਕਰਦਾ ਬੰਦੇ ਦੀ, ਬੋਲ ਬਾਣੀ ਚੰਗੀ ਆ।
ਹਾਂਜੀ ਹਾਂਜੀ। ਓਏ ਆਹੋ, ਇਹੋ ਕੁਝ ਚਾਹੀਦਾ ਵਾ।
ਠੀਕ ਆ ਕਿ ਨਹੀਂ?
ਬਿਲਕੁਲ ਜੀ ਬਿਲਕੁਲ।